ਅਗਨੀਵੀਰ ਅਕਾਸ਼ਦੀਪ ਦੇ ਘਰ ਪਹੁੰਚੇ ਸੁਖਪਾਲ ਸਿੰਘ ਖਹਿਰਾ, ਸਰਕਾਰਾਂ ਤੇ ਖੜ੍ਹੇ ਕੀਤੇ ਸਵਾਲ। ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਵਦਾਸ ਸਵਾਲ ਕਰਦਾ ਏ। ਬੀਤੇ ਕੁਝ ਦਿਨ ਪਹਿਲਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਕੋਠੇ ਚਹਿਲ ਦਾ ਰਹਿਣ ਵਾਲਾ ਅਕਾਸ਼ਦੀਪ ਅਗਨੀਵੀਰ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਸੀ ਤੇ ਲਗਾਤਾਰ ਪਰਿਵਾਰ ਮੰਗ ਕਰ ਰਿਹਾ ਕਿ ਉਸ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਵੇ, ਕਿਉਂਕਿ ਹਾਲੇ ਤੱਕ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ ਤੇ ਨਾ ਹੀ ਉਸ ਦੀਆਂ ਅਸਥੀਆਂ ਜਲ ਪ੍ਰਵਾਹ ਕੀਤੀਆਂ ਗਈਆਂ ਨੇ। ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਸੁਖਪਾਲ ਸਿੰਘ ਖਹਿਰਾ ਪਰਿਵਾਰ ਕੋਲ ਪਹੁੰਚੇ ਅਤੇ ਉਹਨਾਂ ਨਾਲ ਦੁੱਖ ਸਾਂਝਾ ਕੀਤਾ। ਕੱਲ੍ਹ ਫਰੀਦਕੋਟ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਆਏ ਹੋਏ ਸਨ ਅਤੇ ਉਹਨਾਂ ਵੱਲੋਂ ਅਕਾਸ਼ਦੀਪ ਦੇ ਪਰਿਵਾਰ ਨਾਲ ਮਿਲਿਆ ਗਿਆ ਅਤੇ ਮੀਡੀਆ ਨਾਲ ਗੱਲਬਾਤ ਕਰਦਿਆਂ ਉਹਨਾਂ ਸਰਕਾਰਾਂ ਤੇ ਸਵਾਲ ਖੜ੍ਹੇ ਕੀਤੇ ਕਿ ਇਹ ਜਿਹੜੀ ਅਗਨੀ ਸਕੀਮ ਹੈ ਬਿਲਕੁਲ ਗਲਤ ਹੈ ਅਤੇ ਨਾ ਹੀ ਸਰਕਾਰ ਵੱਲੋਂ ਉਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਗਿਆ ਹੈ ਅਤੇ ਨਾ ਹੀ ਸ਼ਹੀਦ ਦਾ ਦਰਜਾ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਦੀ ਸਰਕਾਰ ਆਉਣ ਸਮੇਂ ਅਗਨੀਵੀਰ ਸਕੀਮ ਨੂੰ ਰੱਦ ਕੀਤਾ ਜਾਵੇਗਾ ਅਤੇ ਅਗਨੀਵੀਰਾਂ ਨੂੰ ਵੀ ਬਣਦਾ ਇਨਸਾਫ ਮਿਲੇਗਾ ਅਤੇ ਨਾਲ ਦੀ ਨਾਲ ਜੋ ਪੁਲਿਸ ਦਾ ਤਸ਼ੱਦਦ ਦਾ ਸ਼ਿਕਾਰ ਹੋਏ ਨੇ ਉਹਨਾਂ ਨੂੰ ਵੀ ਜਿਹੜਾ ਇਨਸਾਫ ਮਿਲੇਗਾ ਤੇ ਉਹਨਾਂ ਨੂੰ ਵੀ ਜਿਹੜਾ ਮੁਆਵਜ਼ਾ ਦਿੱਤਾ ਜਾਵੇਗਾ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਗੱਲਬਾਤ ਕਰਦੇ ਨੇ ਕਾਂਗਰਸ ਪਾਰਟੀ ਦੇ ਸੁਖਪਾਲ ਸਿੰਘ ਖਹਿਰਾ।
ਅਕਾਸ਼ਦੀਪ ਸਿੰਘ ਅਗਨੀਵੀਰ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਪਿਛਲੇ ਸਮੇਂ 'ਚ ਮਾਰਿਆ ਗਿਆ, ਉਹਦੇ ਘਰ ਚੱਲਿਆ ਵਾਂ, ਉਹਦੇ ਪਰਿਵਾਰ ਨਾਲ ਹਮਦਰਦੀ ਕਰੂੰਗਾ। ਔਰ ਮੈਨੂੰ ਬੜਾ ਦੁੱਖ ਤੇ ਅਫਸੋਸ ਆ ਕਿ ਆਲਮੋਸਟ ਮਹੀਨਾ, ਸਵਾ ਮਹੀਨਾ, ਡੇਢ ਮਹੀਨੇ ਬੀਤ ਜਾਣ ਤੋਂ ਬਾਅਦ ਜੋ ਉਸ ਅਗਨੀਵੀਰ ਨੌਜਵਾਨ ਦਾ ਮਾਣ ਸਤਿਕਾਰ ਤੇ ਜਿਹੜਾ ਦੇਸ਼ ਵਾਸਤੇ ਉਸਨੇ ਆਪਣੀ ਜਾਨ ਗਵਾਈ ਆ, ਉਹਦਾ ਜੋ ਬਣਨਾ ਚਾਹੀਦਾ ਸੀਗਾ, ਨਾ ਸਟੇਟ ਗਵਰਨਮੈਂਟ ਨਾ ਐਡਮਿਨਿਸਟ੍ਰੇਸ਼ਨ ਨੇ ਅਪਰੋਪਰੀਏਟਲੀ ਉਹਨੂੰ ਆਨਰ ਕੀਤਾ। ਇੱਕ ਪਾਸੇ ਭਗਵੰਤ ਮਾਨ ਹਮੇਸ਼ਾ ਕਹਿੰਦਾ ਰਿਹਾ ਕਿ ਮੈਂ ਦੇਸ਼ ਵਾਸਤੇ ਹੋ ਰਹੇ ਸ਼ਹੀਦਾਂ ਨੂੰ ਇੱਕ ਕਰੋੜ ਰੁਪਇਆ ਐਕਸ ਗ੍ਰੇਸ਼ੀਆ ਗ੍ਰਾਂਟ ਦਊਂਗਾ, ਔਰ ਪਿੱਛੇ ਥੋੜ੍ਹਾ ਸਮਾਂ ਪਹਿਲਾਂ ਹੀ ਸ਼ਾਇਦ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕਾਂ ਨੂੰ ਕੰਪਨਸੇਟ ਕੀਤਾ ਗਿਆ, ਜਿਵੇਂ ਕਿ ਜਿਹੜੇ ਸ਼ਾਇਦ ਮਜੀਠੇ ਨਸ਼ੇ ਦੇ ਸਿਲਸਿਲੇ 'ਚ ਮਰੇ ਸੀਗੇ। ਚਲੋ ਅਸੀਂ ਕਿਸੇ ਦੇ ਖਿਲਾਫ ਨਹੀਂਗੇ, ਲੇਕਿਨ ਉਹਨਾਂ ਨੂੰ ਸ਼ਾਇਦ ਦਸ ਦਸ ਲੱਖ ਰੁਪਈਆ ਵਿਕਟਿਮਸ ਨੂੰ ਦਿੱਤਾ ਗਿਆ। ਇਹ ਤਾਂ ਉਹ ਤਾਂ ਸ਼ਰਾਬ ਪੀ ਕੇ, ਜ਼ਹਿਰੀਲੀ ਸ਼ਰਾਬ ਪੀ ਕੇ ਮਰੇ, ਉਹ ਉਹਦੇ 'ਚ ਗਵਰਨਮੈਂਟ ਦਾ ਹੈਗਾ ਕਸੂਰ, ਪਰ ਇਹ ਤਾਂ ਦੇਸ਼ ਲਈ ਮਰਿਆ ਸੀਗਾ। ਇਸ ਲਈ ਇੱਕ ਇੱਕ ਕਰੋੜ ਰੁਪਏ ਐਕਸ ਗ੍ਰੇਸ਼ੀਆ ਗ੍ਰਾਂਟ ਔਰ ਅਕਾਸ਼ਦੀਪ ਅਗਨੀਵੀਰ ਦੇ ਪਰਿਵਾਰ ਦੇ ਵਿੱਚੋਂ ਕਿਸੇ ਵੀ ਇੱਕ ਯੋਗ ਵਿਅਕਤੀ ਨੂੰ ਪੰਜਾਬ 'ਚ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਆ, ਇਹ ਸਾਡੀ ਡਿਮਾਂਡ ਹੈ। ਔਰ ਅਫਸੋਸ ਹੈ ਕਿ ਲੋਕਲ ਐਮਐਲਏ ਜਿਹੜਾ ਆਪਣੇ ਆਪ ਨੂੰ ਅਖੌਤੀ ਸਪੀਕਰ ਕਹਿੰਦਾ, ਉਹ ਮੇਰਾ ਖਿਆਲ ਹੈ ਇਹਨਾਂ ਦਿਨਾਂ ਦੇ ਵਿੱਚ ਹਲੇ ਤੱਕ ਉਸ ਨੂੰ ਮਿਲ ਨਹੀਂ ਗਿਆ। ਛੋਟੇ ਛੋਟੇ ਹੌਲਦਾਰਾਂ ਥਾਣੇਦਾਰਾਂ ਦੀ ਗੱਲ ਵਿਧਾਨ ਸਭਾ 'ਚ ਰੱਖਦਾ, ਲੇਕਿਨ ਇੱਕ ਅਗਨੀਵੀਰ ਜਿਹਨੇ ਦੇਸ਼ ਵਾਸਤੇ ਜਾਨ ਦੀ ਕੁਰਬਾਨੀ ਦਿੱਤੀ ਆ, ਉਹਦੇ ਉਹਦੇ ਤੱਕ ਕੋਈ ਸਰਕਾਰੀ ਪ੍ਰੋਪਰ ਜਿਹੜਾ ਉਹਦਾ ਮਾਣ ਸਤਿਕਾਰ ਬਣਦਾ ਨਹੀਂ ਗਿਆ। ਇਹ ਸਾਡੀ ਡਿਮਾਂਡ ਹੈ ਕਿ ਉਸ ਨੂੰ ਤੁਰੰਤ ਐਕਸ ਗ੍ਰੇਸ਼ੀਆ ਗ੍ਰਾਂਟ ਔਰ ਇੱਕ ਸਰਕਾਰੀ ਜੌਬ ਜਿਹੜੀ ਆ ਉਹਦੇ ਪਰਿਵਾਰ ਨੂੰ ਦਿੱਤੀ ਜਾਵੇ।
ਸਰਕਾਰ ਦਾ ਕਹਿਣਾ ਕਿ ਉਹ ਜਿਹੜੇ ਜਿੰਨੇ ਵੀ ਗਏ ਨੇ, ਉਹ ਕਹਿੰਦੇ ਵੀ ਪਿੱਛੋਂ ਫੌਜ ਵੱਲੋਂ ਸਾਨੂੰ ਕੋਈ ਵੀ ਨਹੀਂ ਆਇਆ, ਇਸ ਕਰਕੇ ਅਸੀਂ ਉਹਨੂੰ ਸ਼ਹੀਦ ਦਾ ਦਰਜਾ ਨਹੀਂ ਦੇ ਸਕਦੇ। ਫੌਜ ਵੱਲੋਂ ਕੁਝ।
ਮੈਂ ਮੈਂ ਹੈਰਾਨ ਹਾਂ ਕਿ ਇੰਨਾ ਇੰਨਾ ਸਮਾਂ ਬੀਤਣ ਤੋਂ ਬਾਅਦ ਹਲੇ ਵੀ ਫੌਜ ਨੇ ਅਗਰ ਨਹੀਂ ਭੇਜਿਆ ਤਾਂ ਚਲੋ it's a matter of concern, ਪਰ ਆਫਟਰ ਆਲ ਇੱਕ ਨੌਜਵਾਨ ਤੇਈ ਚੌਵੀ ਸਾਲ ਦਾ, ਉੱਥੇ ਇੱਕ ਲਹਿਦਾ ਦੂਜੀ ਸਟੇਟ ਵਿੱਚ ਜਾ ਕੇ ਮਰਿਆ, ਸਾਡਾ ਬੱਚਾ ਮਰਿਆ ਵਾ। ਬਹੁਤ ਸਾਰੇ ਬੱਚੇ ਸਾਡੇ ਇਸ ਤਰ੍ਹਾਂ ਵਿਦੇਸ਼ਾਂ ਵਿੱਚ ਵੀ ਜੋ ਵਿਚਾਰੇ ਸ਼ਿਕਾਰ ਹੋ ਰਹੇ ਨੇ। ਇਸ ਕਰਕੇ ਪੰਜਾਬ ਸਰਕਾਰ ਨੂੰ ਇਹਨੂੰ ਫੋਲੋ ਅਪ ਕਰਕੇ ਔਰ ਬਣਦੀ ਜਿਹੜੀ ਹੈਗੀ ਐਕਸਗ੍ਰੇਸ਼ੀਆ ਗ੍ਰਾਂਟ ਜ਼ਰੂਰ ਤੁਰੰਤ ਦੇਣੀ ਚਾਹੀਦੀ।
ਸੈਂਟਰ ਗਵਰਨਮੈਂਟ ਨੇ ਜਿਹੜਾ ਚਾਰ ਸਾਲ ਦਾ ਅਗਨੀਵੀਰ ਦਾ ਜਿਹੜਾ ਇਹ ਰੂਲ ਨਵਾਂ ਬਣਾਇਆ, ਉਹਨੂੰ ਕਿਵੇਂ?
ਨਹੀਂ, ਇਹ ਤਾਂ ਕਾਂਗਰਸ ਪਾਰਟੀ ਦਾ ਤਾਂ ਪੁਖਤਾ ਸਟੈਂਡ ਹੈ ਜੀ ਕਿ ਤੁਸੀਂ ਫੌਜ ਨੂੰ ਠੇਕੇ ਤੇ ਨਹੀਂ ਦੇ ਸਕਦੇ। ਫੌਜ ਇੱਕ ਰੈਗੂਲਰ ਸਰਵਿਸ ਆ। ਫੌਜ ਵਿੱਚ ਭਰਤੀ ਹੋ ਕੇ ਇੱਕ ਪੂਰਾ ਦੇਸ਼ ਦੇ ਬਾਰਡਰਾਂ ਤੇ ਰਾਖੀ ਕਰਨ ਵਾਸਤੇ ਪ੍ਰੋਪਰਲੀ ਟ੍ਰੇਨਡ, ਐਫੀਸ਼ੀਐਂਟ ਬੰਦੇ ਚਾਹੀਦੇ ਨੇ ਔਰ ਉਹਨਾਂ ਦੀ ਟ੍ਰੇਨਿੰਗ ਔਰ ਉਹਨਾਂ ਦੀ ਸਬਸੀਕੁਐਂਟ ਲਾਈਫ ਜਿਹੜੀ ਆ, ਉਹ ਡਿਪੈਂਡ ਕਰਦੇ। ਹੁਣ ਤੁਸੀਂ ਚਾਰ ਸਾਲ ਫੌਜੀ ਨੂੰ ਬਣਾ ਕੇ ਅਗਨੀਵੀਰ ਤੇ ਬਾਅਦ ਚ ਉਹਨੂੰ ਘਰ ਤੋਰ ਦਿੱਤਾ ਇੱਕ ਲੰਪਸਮ ਅਮਾਉਂਟ ਦੇ ਕੇ, ਉਹ ਵਿਚਾਰਾ ਕਿੱਥੇ ਜਾ ਕੇ ਆਪਣੀ ਜ਼ਿੰਦਗੀ ਨਵੇਂ ਸਿਰੇ ਤੋਂ ਸ਼ੁਰੂ ਕਰੂਗਾ? ਮੈਂ ਸਮਝਦਾ this is a flawed policy ਔਰ ਬੀਜੇਪੀ ਗਵਰਨਮੈਂਟ ਨੇ ਪਤਾ ਨਹੀਂ ਕਿੱਥੋਂ ਇਹ ਆਈਡੀਆ ਚੱਕਿਆ ਵਾ। ਕਿਸੇ ਵੀ ਦੇਸ਼ ਦੀ ਫੌਜ ਇੱਦਾਂ ਠੇਕੇ ਤੇ ਨਹੀਂ ਗੀ, ਚਾਰ ਸਾਲ ਦੇ ਕੰਟਰੈਕਟ ਬੇਸਿਸ ਤੇ ਨਹੀਂ ਗੀ। ਇਹਨੂੰ ਰੱਦ ਕਰਕੇ, ਔਰ ਕਾਂਗਰਸ ਗਵਰਨਮੈਂਟ ਨੇ ਤਾਂ ਆਪਣੇ ਮੈਨੀਫੈਸਟੋ 'ਚ ਵੀ ਲਿਖਿਆ ਵਾ ਕਿ ਸਾਡੀ ਸਰਕਾਰ ਬਣਨ ਤੇ ਅਸੀਂ ਪੁਰਾਣਾ ਜਿਹੜਾ ਰੈਗੂਲਰ ਭਰਤੀ ਦਾ ਸਿਸਟਮ ਹੈ ਫੌਜ ਵਿੱਚ, ਉਸ ਨੂੰ ਦੁਬਾਰਾ ਬਹਾਲ ਕੀਤਾ ਜਾਵੇ।
ਕਿ ਜੇਕਰ ਤੁਹਾਡੀ ਸਰਕਾਰ ਆਉਂਦੀ ਹੈ ਤਾਂ ਜਿਹੜੇ ਲੋਕ ਇਸ ਵਕਤ ਪੀੜਿਤ ਹੋਏ ਨੇ, ਜਿਹਨਾਂ ਜਾਨਾਂ ਗਈਆਂ ਨੇ, ਉਹਨਾਂ ਨੂੰ ਤੁਹਾਡੀ ਸਰਕਾਰ ਕੰਪਨਸੇਸ਼ਨ ਕਰੇਗੀ?
ਨਹੀਂ, ਕਿਉਂ ਨਹੀਂ ਕਰਾਂਗੇ? ਆਫ ਕੋਰਸ, ਜਿਹੜੇ ਲੋਕਾਂ ਨਾਲ ਅਨਿਆਏ ਹੋਇਆ ਔਰ ਜਿਹੜੇ ਲੋਕਾਂ ਨੂੰ ਕੰਪਨਸੇਟ ਸਰਕਾਰ ਨੇ ਨਹੀਂ ਕੀਤਾ, ਚਾਹੇ ਉਹ ਕਿਸਾਨਾਂ ਦੇ ਅੰਦੋਲਨ ਵਿੱਚ ਨੌਕਰੀਆਂ ਰਹਿ ਗਈਆਂ ਨੇ, ਚਾਹੇ ਉਹ ਜਿਹੜੇ ਕੋਈ ਇੱਦਾਂ ਦੇ ਅਗਨੀਵੀਰ ਜਿਹਨਾਂ ਨੂੰ ਪੱਖਪਾਤ ਕਰਕੇ ਜਾਂ ਕਿਸੇ ਕਾਰਨ ਕਰਕੇ ਨਹੀਂ ਦਿੱਤਾ ਗਿਆ, ਉਹਨਾਂ ਨੂੰ ਬਣਦਾ ਕੰਪਨਸੇਸ਼ਨ ਵੀ ਮਿਲਣਾ ਚਾਹੀਦਾ। ਬਲਕਿ ਮੈਂ ਇੱਕ ਕਦਮ ਅੱਗੇ ਜਾ ਕੇ ਕਹੂੰਗਾ, ਜਿਹੜੇ ਪੁਲਿਸ ਕਸਟਡੀ 'ਚ ਮਾਰੇ ਗਏ ਲੋਕ ਇਸ ਆਮ ਆਦਮੀ ਪਾਰਟੀ ਦੀ ਸਰਕਾਰ 'ਚ, ਉਹਨਾਂ ਨੂੰ ਬਣਦਾ ਮੁਆਵਜ਼ਾ ਵੀ, ਕਿਉਂਕਿ ਕਸਟਡੀ ਪੁਲਿਸ ਦੀ ਆ, ਕਸਟਡੀ ਸਰਕਾਰ ਦੀ ਆ, ਉਹਨਾਂ ਨੂੰ ਬਣਦਾ ਮੁਆਵਜ਼ਾ ਵੀ ਅਵਸ਼ ਦਿੱਤਾ ਜਾਵੇ।